ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਪੰਜਾਬ ਵਿਧਾਨ ਸਭਾ ਤੋਂ। ਪੰਜਾਬ ਵਿਧਾਨ ਸਭਾ ਦੇ ਅੰਦਰ ਕਹਿੰਦੇ ਹੋਇਆ ਕੁਛ ਨਹੀਂ, ਪਰ ਬਾਹਰ ਰੌਲਾ ਰੱਪਾ ਵਾਧੂ ਪੈ ਰਿਹਾ ਜੀ।
ਬਿਲਕੁਲ ਪ੍ਰਵੀਨ ਜੀ, ਦੋ ਦਿਨ ਦਾ ਇਹ ਵਿਸ਼ੇਸ਼ ਇਜਲਾਸ ਬੁਲਾਇਆ ਗਿਆ।
ਜੀ।
ਕੱਲ ਪਹਿਲਾ ਦਿਨ ਸੀ, ਅੱਜ ਦੂਸਰਾ ਦਿਨ ਹੋਣਾ। ਪਹਿਲੀ ਗੱਲ ਤਾਂ ਇਸ ਦੇ ਸਮੇਂ ਨੂੰ ਲੈ ਕੇ ਵੱਡਾ ਸਵਾਲ ਹੈ।
ਜੀ।
ਇੱਕ ਪਾਸੇ ਉਹ ਧਿਰ ਹੈ ਜਿਹੜੀ ਹੁਣ ਸੱਤਾ ਦੇ ਵਿੱਚ ਹੈ ਤੇ ਜਿਹੜੀ ਦਮ ਭਰਦੀ ਸੀ ਕਿ ਕਿ ਪਹਿਲੀਆਂ ਸਰਕਾਰਾਂ ਦੇ ਸਮੇਂ ਸੈਸ਼ਨ ਪੂਰੇ ਸਮੇਂ ਨਹੀਂ ਚੱਲਦੇ ਸੀ, ਸ਼ੁੱਕਰਵਾਰ ਨੂੰ ਬੁਲਾ ਲਿਆ ਜੀ, ਸ਼ਨੀ ਐਤਵਾਰ ਦੀ ਛੁੱਟੀ ਆ ਗਈ ਜੀ, ਅੱਗੇ ਦੋ ਦਿਨ ਚ ਡੰਗ ਟਪਾਈ ਹੋ ਗਈ, ਮਤਲਬ ਤਿੰਨ ਕੁ ਦਿਨ ਦੇ ਬੁਲਾ ਲਈ, ਚਾਰ ਦਿਨ ਦੇ ਬੁਲਾ ਲਈ।
ਜੀ।
ਪਰ ਆਪ ਹੁਣ ਪਚੱਤਰ ਸਾਲਾਂ ਦੇ ਰਿਕਾਰਡ ਤੋੜੀ ਜਾਂਦੇ, ਆਪ ਦੋ ਦੋ ਦਿਨ ਦੇ ਸੈਸ਼ਨ ਬੁਲਾ ਲਏ।
ਹੂੰ।
ਦੋ ਰੋਜ਼ਾ ਵਿਸ਼ੇਸ਼ ਇਜਲਾਸ ਜਿਹਦਾ ਕੋਈ ਏਜੰਡਾ ਹੀ ਨਹੀਂ ਪਤਾ, ਇਹ ਆਪਣੇ ਆਪ ਚ ਕਮਾਲ।
ਜੀ।
ਵੈਸੇ ਇਹ ਵੀ ਆਪਣੇ ਆਪ ਚ ਕਮਾਲ ਹੈ ਕਿ ਸਰਦ ਰੁੱਤੀ ਇਜਲਾਸ ਖਾ ਹੀ ਗਈ ਸਰਕਾਰ।
ਹੂੰ।
ਸਰਦ ਰੁੱਤੀ ਇਜਲਾਸ ਬੁਲਾਇਆ ਨਹੀਂ ਤੇ ਇਸ ਲਈ ਨਿਯਮਾਵਲੀ ਤਹਿਤ ਲੜੀ ਦੇ ਵਿੱਚ ਸੈਸ਼ਨ ਆਉਣਾ ਜ਼ਰੂਰੀ ਸੀ, ਕਿਉਂਕਿ ਇਹ ਤੋਂ ਬਾਅਦ ਬਜਟ ਸੈਸ਼ਨ ਆਉਣਾ, ਇਸ ਲਈ ਡੰਗ ਟਪਾਈ ਲਈ ਖਾਨਾ ਪੂਰਤੀ ਲਈ ਦੋ ਦਿਨ ਦਾ ਸੈਸ਼ਨ ਬੁਲਾ ਲਿਆ। ਹੁਣ ਚੜ੍ਹਦੇ ਮਹੀਨੇ 'ਚ ਫਿਰ ਬਜਟ ਸੈਸ਼ਨ ਆਉਣਾ, ਉਹਦੀ ਸਰਕਾਰ ਤਿਆਰੀ 'ਚ ਚਲੋ ਲੱਗੀ ਹੈ।
ਹੂੰ।
ਫਿਰ ਇੱਕ ਤਾਂ ਇੱਥੇ ਸਮੇਂ ਦੇ ਹਵਾਲੇ ਨਾਲ, ਫਿਰ ਦੂਸਰਾ ਮਤਲਬ ਸੂਬੇ ਦੇ ਮੁੱਖ ਮੰਤਰੀ ਨੂੰ ਵਿਧਾਨ ਸਭਾ ਦੇ ਸੈਸ਼ਨ ਤੋਂ ਕਿਹੜਾ ਜ਼ਰੂਰੀ ਕੰਮ ਹੋ ਸਕਦਾ ਸਾਨੂੰ ਨਹੀਂ ਪਤਾ।
ਜੀ। ਹੂੰ।
ਮੁੱਖ ਮੰਤਰੀ ਸਾਹਿਬ ਪਹਿਲੇ ਦਿਨ ਦੇ ਸੈਸ਼ਨ ਚੋਂ ਗੈਰ ਹਾਜ਼ਰ,
ਜੀ।
ਇਹ ਇਹ ਵੀ ਇੱਕ ਸਵਾਲ ਰਿਹਾ। ਫਿਰ ਅੰਦਰ ਹੋਇਆ ਕਿ ਜੇਕਰ ਆਪਾਂ ਗੱਲ ਕਰੀਏ ਕਿ ਹਾਂ ਬਈ ਇਹ ਲੋਕ ਮੁੱਦਿਆਂ ਲਈ, ਕਿਉਂਕਿ ਵੈਸੇ ਜਿਹੜੇ ਐਮਐਲਏ ਬਣਦੇ ਨੇ ਉਹਨਾਂ ਨੂੰ ਵਿਧਾਨ ਵਿਧਾਨ ਸਭਾ ਦੇ ਮੈਂਬਰ ਕਿਹਾ ਜਾਂਦਾ, ਵਿਧਾਇਕ ਕਿਹਾ ਜਾਂਦਾ ਹੈ ਨਾ।
ਹਾਂਜੀ ਹਾਂਜੀ। ਹੂੰ।
ਸੋ ਜਿਹੜੇ ਬਣੇ ਹੀ ਵਿਧਾਨ ਸਭਾ ਲਈ ਨੇ, ਉਹ ਜੇ ਸਾਲ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਮਸਾਂ ਵੀਹ ਕੁ ਦਿਨ ਆਉਣਗੇ, ਫਿਰ ਗੱਲ ਕਿਵੇਂ ਚੱਲੂਗੀ?
ਹੂੰ।
ਮਤਲਬ ਰੂਟੀਨ ਦੇ ਵਿੱਚ ਜੇ ਨਿਯਮਾਵਲੀ ਤੇ ਝਾਤ ਮਾਰੀ ਤਾਂ ਘੱਟੋ ਘੱਟ ਸਾਲ 'ਚ ਤਿੰਨ ਸੌ ਪੈਂਹਠ ਦਿਨਾਂ 'ਚੋਂ ਨੱਬੇ ਦਿਨ ਸੈਸ਼ਨ ਚੱਲਣਾ ਚਾਹੀਦਾ।
ਨਹੀਂ ਚੱਲਣੀ ਬਿਲਕੁਲ। ਹੂੰ।
ਮਤਲਬ ਤਿੰਨ ਸੌ ਪੈਂਹਠ ਦਿਨਾਂ 'ਚੋਂ ਤੁਸੀਂ ਨੱਬੇ ਦਿਨ ਵੀ ਉਹ ਕੰਮ ਨਹੀਂ ਕਰਦੇ ਜਿਹੜੇ ਕੰਮ ਲਈ ਤੁਹਾਨੂੰ ਚੁਣਿਆ, ਤੇ ਤੁਸੀਂ ਉਸ ਨੂੰ ਲਿਆ ਕੇ ਵੀਹ ਕੁ ਦਿਨਾਂ ਤੇ ਕਰ ਤੈਅ ਕਰਤਾ ਸਾਲ 'ਚ ਕਿ ਇੰਨੇ ਦਿਨਾਂ 'ਚ ਡੰਗ ਪਾ ਦਾਂਗੇ, ਉਹ ਵੀ ਕਾਹਦੀ ਹੈ ਖਾਨਾ ਪੂਰਤੀ ਆਪਾਂ ਨੂੰ ਪਤਾ।
ਚੁਣਿਆ ਗਿਆ, ਸਹੀ।
ਹੁਣ ਪਹਿਲਾ ਦਿਨ ਮੈਂ ਕਹਿੰਦਾ ਰੌਲੇ ਰੱਪੇ 'ਚ ਗਿਆ ਜੀ ਪੂਰੀ ਤਰ੍ਹਾਂ।
ਹੂੰ ਹੂੰ।
ਹਾਂ, ਕੁਝ ਮੁੱਦੇ ਅੰਦਰ ਐਡਰੈਸ ਹੋਏ ਤੇ ਕੁਝ ਰਾਜਨੀਤੀ ਬਾਹਰ ਹੋਈ, ਮਤਲਬ ਲੈ ਦੇ ਕੇ ਦੋਵੇਂ ਥਾਂ ਰੌਲਾ ਸੀ।
ਜੀ।
ਤੁਸੀਂ ਇਹ ਦੇਖੋ ਕਿ ਜੇ ਵਿਧਾਨ ਸਭਾ ਦਾ ਸੈਸ਼ਨ ਆ ਤਾਂ ਉਮੀਦ ਕਰੀਏ ਕਿ ਲੋਕ ਮੁੱਦਿਆਂ ਤੇ ਗੱਲ ਹੋਊਗੀ।
ਬਿਲਕੁਲ ਜੀ।
ਹੋਇਆ ਕੀ ਜੀ, ਬਾਹਰ ਆਏ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਜੀ, ਮੀਡੀਆ ਦੇ ਮਾਈਕ ਦੇਖੇ, ਮੇਰੇ ਸੰਪਰਕ 'ਚ ਤਾਂ ਜੀ ਤੇਤੀ ਆਮ ਆਦਮੀ ਪਾਰਟੀ ਦੇ ਐਮਐਲਏ ਜੀ, ਉਹ ਜੀ ਦਲਜੀਤ ਦੋਸਾਂਝ ਦੇ ਸ਼ੋਅ ਦੀਆਂ ਜਿਵੇਂ ਟਿਕਟਾਂ ਐਡਵਾਂਸ ਬੁੱਕ ਹੁੰਦੀਆਂ ਜੀ ਉਵੇਂ ਬੁੱਕ ਕਰਾ ਲਈ।
ਹੂੰ।
ਅਸਲ 'ਚ ਪ੍ਰਤਾਪ ਬਾਜਵਾ ਖਾਸੀ ਦੇਰ ਤੋਂ ਹੀ ਰੌਲਾ ਪਾਉਂਦੇ ਆ ਰਹੇ ਨੇ ਕਿ ਮੇਰੇ ਸੰਪਰਕ 'ਚ ਆਮ ਆਦਮੀ ਪਾਰਟੀ ਦੇ ਤੀਹ ਐਮਐਲਏ ਨੇ। ਮੈਂ ਕਹਿੰਦਾ ਤੀਹ ਛੱਡੋ ਜਨਾਬ, ਚਾਲੀ ਹੋਣ ਤਾਂ ਵੀ ਤੁਸੀਂ ਸਰਕਾਰ ਨਹੀਂ ਬਣਦੀ, ਤਾਂ ਵੀ ਅਜੇ ਮੁੱਖ ਮੰਤਰੀ ਨਹੀਂ ਬਣ ਰਹੇ।
ਹੂੰ ਹੂੰ ਹੂੰ। ਨਹੀਂ ਬਣਦੀ ਬਿਲਕੁਲ।
ਪਰ ਉਹਦੇ ਬਾਵਜੂਦ ਇਹ ਰੌਲਾ ਜਦੋਂ ਪੈਣ ਲੱਗਿਆ ਤੇ ਜਦੋਂ ਜੋੜ ਘਟਾ ਦਾ ਲੋਕਾਂ ਨੇ ਹਿਸਾਬ ਦੱਸਿਆ ਕਿ ਬਾਜਵਾ ਜੀ ਐਂ ਤਾਂ ਆਪਣੀ ਸਰਕਾਰ ਨਹੀਂ ਆ ਰਹੀ, ਜੇ ਤੀਹ ਲਿਆਓ ਤੁਸੀਂ ਚਾਲੀ ਲਿਆਓ।
ਹੂੰ।
ਫਿਰ ਕੱਲ੍ਹ ਨੁਕਤਾ ਬਦਲਿਆ, ਕਹਿੰਦੇ ਮੇਰੇ ਤਾਂ ਸੰਪਰਕ 'ਚ ਹੁਣ ਬੱਤੀ ਤੇਤੀ ਨੇ, ਤੇ ਬੱਤੀ ਤੇਤੀ ਕਹਿੰਦੇ ਕਿ ਸਾਡਾ ਨਾਂ ਨਾ ਜੇ ਦੱਸਿਓ ਜੀ, ਹੈਂ।
ਅੱਛਾ। ਹੂੰ।
ਮੀਡੀਆ ਵਾਲੇ ਕਹਿੰਦੇ ਲੈ ਐ ਥੋੜਾ ਮੈਂ ਹੰਡਿਆ ਹੋਇਆ ਪੋਲੀਟੀਸ਼ੀਅਨ ਆ, ਮੈਂ ਥੋੜਾ ਤੁਹਾਨੂੰ ਦੱਸ ਦੂੰਗਾ ਕਿ ਕੌਣ ਕੌਣ ਹੈ।
ਪੰਤਾਲੀ ਸਾਲ ਹੋ ਗਏ ਕਹਿੰਦੇ ਮੈਨੂੰ ਤਾਂ।
ਬਸ ਕਹਿੰਦੇ ਕਿ ਤੁਸੀਂ ਇੰਤਜ਼ਾਰ ਕਰੋ, ਜਿਵੇਂ ਦਲਜੀਤ ਦੋਸਾਂਝ ਦੇ ਸ਼ੋਅ ਦੀਆਂ ਐਡਵਾਂਸ ਟਿਕਟਾਂ ਬੁੱਕ ਹੁੰਦੀਆਂ, ਉਵੇਂ ਇਹਨਾਂ ਨੇ ਅਗਲੀ ਵਾਰ ਲਈ ਟਿਕਟ ਬੁੱਕ ਕਰਾਈ ਆ ਸਾਡੇ ਕੋਲ ਕਿ ਅਗਲੀ ਵਾਰ ਤੁਹਾਡੇ ਕੋਲ ਨਹੀਂ ਆਵਾਂਗੇ।
ਅੱਛਾ।
ਮਤਲਬ ਉਹ ਇਹ ਕਹਿਣਾ ਚਾਹੁੰਦੇ ਸੀ ਕਿ ਅਗਲੀ ਵਾਰ ਆਮ ਆਦਮੀ ਪਾਰਟੀ ਸਰਕਾਰ ਨਹੀਂ ਆ ਰਹੀ, ਸਾਡੀ ਸਰਕਾਰ ਆ ਰਹੀ ਆ, ਇਸ ਲਈ ਇਹ ਸਾਡੇ ਕੋਲੋਂ ਟਿਕਟਾਂ ਲੈਣਗੇ।
ਹੂੰ।
ਮਤਲਬ ਤੁਸੀਂ ਵੀ ਬਾਜ਼ਾਰ 'ਚ ਸੈਕਿੰਡ ਹੈਂਡ ਮਾਲ ਹੀ ਖਰੀਦਣਾ।
ਹੂੰ, ਸਹੀ ਹੈ।
ਇਹ ਦਾ ਮਤਲਬ ਕਾਂਗਰਸ ਇਹੀ ਸੁਨੇਹਾ ਦੇ ਰਹੀ ਹੈ ਕਿ ਜਿਹੜੇ ਲੋਕਾਂ ਵੱਲੋਂ ਛੱਡ ਦਿੱਤੇ ਜਾਣਗੇ ਤਾਂ ਤੁਸੀਂ ਉਹਨਾਂ ਨੂੰ ਲੈ ਲਓਗੇ। ਇਹ ਵੀ ਆਪਣੇ ਆਪ ਸਵਾਲ ਹੈ ਕਿ ਕਿਹੋ ਜਿਹੀ ਰਾਜਨੀਤੀ ਦਾ, ਇਹਦੇ ਨਾਲ ਖਰੀਦ ਦੇ ਮੁੱਦੇ ਨਾਲ ਰੌਲਾ ਪਾਉਣ ਨਾਲ ਸਾਡੇ ਕੋਲ ਆ ਗਏ, ਤੁਹਾਡੇ ਕੋਲ ਚੱਲ ਗਏ।
ਹੂੰ।
ਅਮਨ ਅਰੋੜਾ ਕਹਿੰਦਾ ਜੀ ਇਹ ਝੂਠ ਬੋਲਦੇ ਨੇ ਜੀ, ਹੈਂ ਇਹ ਤਾਂ ਆਪ ਬੀਜੇਪੀ ਦੇ ਸੰਪਰਕ 'ਚ ਨੇ।
ਹੂੰ।
ਪ੍ਰਤਾਪ ਬਾਜਵਾ ਕਹਿੰਦੇ ਜੀ ਇਹਨਾਂ ਦਾ ਮੁੱਖ ਮੰਤਰੀ ਬੀਜੇਪੀ ਦੇ ਸੰਪਰਕ 'ਚ ਹੈ, ਹੈਂ ਇਹਨਾਂ ਦਾ ਪ੍ਰਧਾਨ ਸਾਡੇ ਸੰਪਰਕ 'ਚ ਹੈ, ਉਹ ਸਾਡੇ ਕੰਨੀ ਆਊਗਾ ਅਮਨ ਅਰੋੜਾ।
ਜੀ।
ਮਤਲਬ ਇਹ ਸਾਰੀ ਬਿਆਨਬਾਜ਼ੀ ਚੋਂ ਮੈਨੂੰ ਦੱਸ ਦਿਓ ਜੀ ਕਿ ਪੰਜਾਬ ਦਾ ਕਿਹੜਾ ਮਸਲਾ ਹੱਲ ਹੁੰਦਾ? ਇਹਦੇ ਨਾਲ ਬੇਰੁਜ਼ਗਾਰੀ ਵਾਲਾ ਮਸਲਾ ਹੱਲ ਹੋ ਗਿਆ ਹੋਣਾ, ਇਹਦੇ ਨਾਲ ਪਾਣੀ ਵਾਲਾ ਮਸਲਾ ਹੱਲ ਹੋ ਗਿਆ ਹੋਣਾ, ਕਿਸਾਨੀ ਮਸਲੇ ਮੁੱਕ ਗਏ ਹੋਣਾ।
ਸਹੀ, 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 ਬਿਲਕੁਲ ਸਹੀ।
ਜੇ ਇਹ ਬਿਆਨਬਾਜ਼ੀ ਨਾਲ ਮੁੱਕਦਾ ਤਾਂ ਮੈਂ ਕਹਿੰਦਾ ਰੋਜ਼ ਬੁਲਾ ਕੇ ਕਰਾ ਦਿਆ ਕਰੋ ਇਹਨਾਂ ਨੂੰ।
ਹੂੰ।
ਫਿਰ ਅੰਦਰ ਅੰਦਰ ਕੁਝ ਨੁਕਤਿਆਂ ਤੇ ਜ਼ਰੂਰ ਚਰਚਾ ਹੋਈ।
ਜੀ।
ਉਹਨਾਂ ਚੋਂ ਇੱਕ ਸੱਤਾਧਾਰੀ ਧਿਰ ਵੱਲੋਂ ਵੀ ਇਹ ਸਵਾਲ ਆਇਆ ਕਿ ਜੀ ਕੀ ਸਰਕਾਰੀ ਸਕੂਲਾਂ ਨੂੰ ਬਿਜਲੀ ਮੁਫਤ ਮਿਲਦੀ ਆ? ਕਹਿੰਦੇ ਨਹੀਂ ਜੀ, ਉਹਨਾਂ ਨੂੰ ਬਿਜਲੀ ਮੁੱਲ ਮਿਲਦੀ ਆ।
ਹੂੰ, ਹੂੰ, ਹੂੰ।
ਮਤਲਬ ਇਹਨਾਂ ਨੂੰ ਹੋਣਾ ਕਿ ਸਕੂਲ ਦੇ ਇੱਟਾਂ ਰੋੜਾਂ ਨੇ ਕਿਹੜਾ ਵੋਟਾਂ ਪਾਉਣੀਆਂ ਨੇ, ਪਰ ਉਹ 'ਚ ਜਿਹੜੇ ਭਾਈ ਜਵਾਕ ਪੜ੍ਹਦੇ ਨੇ ਉਹਨਾਂ ਦੀਆਂ ਵੋਟਾਂ ਤਾਂ ਪਰਿਵਾਰ ਦੀਆਂ ਹੈਗੀਆਂ ਨੇ, ਉਸ ਨਾਲ ਹੀ ਕਰ ਲਓ ਕਿ ਜੇ ਉਹਨਾਂ ਦੇ ਘਰਾਂ ਨੂੰ ਮਿਲਦੀ ਹੈ ਸਕੂਲਾਂ ਨੂੰ ਦੇ ਦਿਓ।
ਹੂੰ। ਹੈਗੀਆਂ ਨੇ, ਸਹੀ ਆ। ਹੂੰ।
ਫਿਰ ਅਮਨ ਅਰੋੜਾ ਨੇ ਮੋਰਚਾ ਸੰਭਾਲਿਆ, ਉਹ ਕਹਿੰਦਾ ਨਹੀਂ ਜੀ ਅਸੀਂ ਸਕੂਲਾਂ ਨੂੰ ਸੋਲਰ ਸਿਸਟਮ ਤੇ ਲਿਆ ਰਹੇ ਹਾਂ, ਅਸੀਂ ਵੱਡੀ ਗਿਣਤੀ ਦੇ ਵਿੱਚ ਸਕੂਲਾਂ 'ਚ ਸੋਲਰ ਸਿਸਟਮ ਲਵਾਤਾ, ਬਿਆਲੀ ਸੌ ਸਕੂਲ ਸੋਲਰ ਪਲਾਂਟ ਲੱਗ ਗਏ ਨੇ ਤੇ ਚੌਵੀ ਸੌ ਸਕੂਲਾਂ 'ਚ ਹੋਰ ਕੰਮ ਚੱਲ ਰਿਹਾ।
ਜੀ।
ਸੋ ਇਸ ਤਰ੍ਹਾਂ ਅਸੀਂ ਲਗਾਤਾਰ ਇੱਥੇ ਕੰਮ ਕਰ ਰਹੇ। ਫਿਰ ਉੱਥੇ ਆਇਆ ਜੀ ਕਿ ਪੰਜਾਬ ਦੇ ਵਿੱਚ ਜਿਹੜੇ ਆਕਸੀਜਨ ਪਲਾਂਟ ਨੇ ਜੀ ਉਹਨਾਂ ਦੀ ਕੀ ਸਥਿਤੀ ਹੈ? ਸਰਕਾਰ ਕਹਿੰਦੀ ਜੀ ਬੰਦ ਪਏ।
ਹੂੰ।
ਜਦੋਂ ਕਰੋਨਾ ਕਾਲ ਸੀ ਤਾਂ ਪੰਜਾਬ 'ਚ ਇਕਤਾਲੀ ਆਕਸੀਜਨ ਪਲਾਂਟ ਐਕਟਿਵ ਹੋਏ ਸੀ ਤੇ ਅੱਜ ਦੀ ਤਰੀਕ 'ਚ ਸਾਰੇ ਬੰਦ ਨੇ। ਉਹ ਕਹਿੰਦੇ ਜੀ ਉਹ ਟੈਂਡਰ ਨਵਾਂ ਹੋਣਾ, ਹੁਣੇ ਟੈਂਡਰ ਹੋ ਜਾਣਾ, ਬਸ ਫਿਰ ਕੰਮ ਚੱਲ ਪਊਗਾ, ਤੁਸੀਂ ਫਿਕਰ ਨਾ ਕਰੋ ਜੀ, ਸਾਰਾ ਕੁਝ ਠੀਕ ਹੋ ਜਾਊ।
ਜੀ।
ਫਿਰ ਸੜਕਾਂ ਵਾਲਾ ਮੁੱਦਾ ਆਇਆ ਉੱਥੇ ਕਿ ਕਿਵੇਂ ਬਣਨਗੀਆਂ ਪਿੰਡਾਂ ਵਾਲੀਆਂ ਸੜਕਾਂ, ਉੱਥੇ ਬੜੀਆਂ ਮਿੰਨਤਾਂ ਤਰਲਾ ਵਾਲਾ ਹਵਾਲਾ ਚੱਲਿਆ। ਫਿਰ ਉਹਦੇ ਵਿੱਚੋਂ ਮਤਲਬ ਕਿ ਜਿਹੜਾ ਇੱਕ ਖਾਸ ਕਰਕੇ ਕੇਂਦਰੀ ਖੇਤੀ ਪਾਲਿਸੀ ਜਿਹੜਾ ਖਰੜਾ ਹੈ ਉਹ ਸਾਰਿਆਂ ਦੀ ਨਜ਼ਰ 'ਚ ਹੈ ਕਿ ਕੀ ਜੇ ਕੱਲ੍ਹ ਦਾ ਦਿਨ ਟੱਪ ਕੇ ਅਗਲੇ ਦਿਨ ਉਹ ਲਿਆਉਣਗੇ।
ਹੂੰ।
ਹਾਂ, ਕੇਂਦਰੀ ਸਿੱਖਿਆ ਨੀਤੀ ਤੇ ਜ਼ਰੂਰ ਤਰਕ ਵਿਤਰਕ ਹੋਇਆ ਕਿ ਬਈ ਦੇਸ਼ ਦੇ ਵੱਖ-ਵੱਖ ਸੂਬੇ ਇਹਨੂੰ ਰੱਦ ਕਰ ਰਹੇ ਨੇ, ਪੰਜਾਬ ਕਿਉਂ ਚੁੱਪ ਧਾਰੀ ਬੈਠਾ?
ਹੂੰ।
ਪੰਜਾਬ ਉਸ ਮਸਲੇ ਤੇ, ਪੰਜਾਬ ਦਾ ਖੇਤੀ ਖਰੜਾ ਵੀ ਲੁਕੋ ਗਿਆ ਸੀ ਜੇਕਰ ਮੀਡੀਆ 'ਚ ਗੱਲ ਨਾ ਉੱਭਰਦੀ।
ਹੂੰ, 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 ਹੂੰ।
ਸੋ ਹੁਣ ਇਹ ਸਿੱਖਿਆ ਨੀਤੀ ਤੇ ਵੀ ਅਜੇ ਤੱਕ ਚੁੱਪ ਨੇ। ਤੇ ਇਸੇ ਤਰ੍ਹਾਂ ਪਿਛਲੇ ਦਿਨੀ ਟ੍ਰਿਬਿਊਨਲ ਆਇਆ ਪਾਣੀਆਂ ਨੂੰ ਲੈ ਕੇ, ਪੰਜਾਬ ਦੌਰਾ ਕਰਕੇ ਗਿਆ, ਉਹ ਵੀ ਪ੍ਰਗਟ ਸਿੰਘ ਹੋਰਾਂ ਨੇ ਸਵਾਲ ਪੁੱਛਿਆ ਕਿ ਭਾਈ ਦੱਸ ਤਾਂ ਦਿਓ ਕੀ ਕਰਕੇ ਗਿਆ, ਕੀ ਕਰੂਗਾ, ਕੀ ਨਹੀਂ ਹੋਊਗਾ, ਹੈਂ ਤੁਸੀਂ ਚੁੱਪ ਕਰੋ, ਪਤਾ ਨਹੀਂ ਕੋਈ ਅੰਦਰ ਭੇਲੀ ਭੰਨੀ ਜਾਂਦੇ ਕਿ ਕੀ ਹੋ ਰਿਹਾ।
ਹੂੰ। ਜੀ, ਜੀ। ਜੀ। ਹੂੰ।
ਇਹ ਜਾਣਕਾਰੀ ਪੰਜਾਬ ਨੂੰ ਵੀ ਹੋਵੇ ਤੇ ਸਾਨੂੰ ਵੀ ਹੋਵੇ।
ਜੀ।
ਸੋ ਲੈ ਦੇ ਕੇ ਜੀ ਉੱਥੇ ਮਾਈਨਿੰਗ ਵਾਲਾ ਮੁੱਦਾ ਆ ਗਿਆ।
ਤੇ ਉੱਥੇ ਹਿਸਾਬ ਪੁੱਛਿਆ ਗਿਆ ਸਰਕਾਰ ਨੂੰ ਕਿ ਭਾਈ ਤੁਸੀਂ ਤਾਂ ਕਹਿੰਦੇ ਸੀ ਕਿ ਹਰ ਸਾਲ ਵੀਹ ਹਜ਼ਾਰ ਕਰੋੜ ਦੀ ਆਮਦਨ ਖਜ਼ਾਨੇ 'ਚ ਆ ਜਾਇਆ ਕਰਨੀ ਹੈ ਮਾਈਨਿੰਗ ਦੀ, ਤੇ ਵੀਹ ਹਜ਼ਾਰ ਦੇ ਹਿਸਾਬ ਨਾਲ ਤਾਂ ਮਤਲਬ ਸੱਠ ਹਜ਼ਾਰ ਕਰੋੜ ਤਿੰਨ ਸਾਲਾਂ 'ਚ ਆ ਗਿਆ ਹੋਊਗਾ ਖਜ਼ਾਨੇ 'ਚ।
ਜੀ। ਹੂੰ।
ਤੇ ਜਦੋਂ ਬਹੀ ਖਾਤਾ ਚੈੱਕ ਕੀਤਾ ਪ੍ਰਵੀਨ ਜੀ, ਅਜੇ ਹਜ਼ਾਰ ਕਰੋੜ ਵੀ ਨਹੀਂ ਆਇਆ, ਨੌ ਸੌ ਕਰੋੜ ਦੇ ਗੇੜ 'ਚ ਆਇਆ।
ਠੀਕ ਹੈ, ਠੀਕ ਹੈ।
ਤੋਂ ਗੱਲਾਂ ਸੱਠ ਹਜ਼ਾਰ ਕਰੋੜ ਦੀਆਂ ਸੀਗੀਆਂ।
ਹੂੰ ਹੂੰ।
ਤੇ ਇਹ ਸਾਰੀ ਸਥਿਤੀ ਦੇ ਵਿੱਚ ਬਹਿਸਬਾਜ਼ੀ ਵੱਧ ਹੋਈ, ਰੌਲਾ ਵੱਧ ਹੋਇਆ, ਕਿਸੇ ਮਸਲੇ ਤੇ ਸਿਰੇ ਲੱਗਣ ਵਾਲੀ ਗੱਲ ਕਿਤੇ ਨਜ਼ਰ ਨਹੀਂ ਆਈ।
ਜੀ।
ਤੇ ਅੱਜ ਦਾ ਦਿਨ ਵੀ ਇਹੋ ਜਿਹਾ ਹੰਗਾਮਾ ਭਰਪੂਰ ਰਹਿਣਾ। ਫਿਰ ਵੀ ਉਮੀਦ ਕਰਦੇ ਹਾਂ ਕਿ ਸ਼ਾਇਦ ਅੱਜ ਸਿੱਖਿਆ ਨੀਤੀ ਦੇ ਉੱਤੇ ਲਿਆ ਕੇ ਰੱਦ ਕਰਨ ਦੀ ਕਵਾਇਦ ਕਰਨ, ਖੇਤੀ ਖਰੜਾ ਜਿਹੜਾ ਕੇਂਦਰ ਨੇ ਭੇਜਿਆ ਉਹਨੂੰ ਰੱਦ ਕਰਨ ਦੀ ਕਵਾਇਦ ਕਰਨ, ਟ੍ਰਿਬਿਊਨਲ ਤੇ ਕੋਈ ਜਵਾਬ ਦੇਣ। ਉਮੀਦ ਹੈ ਕਿ ਅੱਜ ਸ਼ਾਇਦ ਮੁੱਖ ਮੰਤਰੀ ਸਾਹਿਬ ਵੀ ਮੌਜੂਦ ਰਹਿਣ। ਪਰ ਮਤਲਬ ਕਿ ਆਪਣੇ ਆਪ 'ਚ ਇਹ ਸਵਾਲ ਹੈ ਕਿ ਅੰਦਰ ਵੀ ਤੁਸੀਂ ਕੰਮ ਨਹੀਂ ਕਰਦੇ ਤੇ ਮੀਡੀਆ 'ਚ ਵੀ ਤੁਸੀਂ ਸਿਰਫ ਸਰਕਾਰ ਬਣਾਉਣ ਦੇ, ਐਮਐਲਏ ਤੋੜਨ ਦੇ ਕੰਮ ਕਰਦੇ ਹੋ, ਇਹਦੇ ਨਾਲ ਪੰਜਾਬ ਦੇ ਕਿਵੇਂ ਮਸਲੇ ਹੱਲ ਹੋਣਗੇ, ਇਹ ਇਹੀ ਲੀਡਰ ਜਾਣਦੇ ਆ ਜੀ।
ਹੂੰ ਹੂੰ ਹੂੰ। ਨਹੀਂ ਬਿਲਕੁਲ, ਤੁਸੀਂ ਬੜੀ ਸੁਹਿਰਦ ਚਰਚਾ ਛੇੜੀ ਹੈ ਸ਼ਰਮਾ ਜੀ। ਵੈਸੇ ਤਾਂ ਚਲੋ ਹੁਣ ਇਹ ਤਾਂ ਆਪਣਾ ਕੰਮ ਹੈ ਨਹੀਂਗਾ ਕਿ ਆਪਾਂ ਕੈਲਕੂਲੇਟਰ ਚੱਕ ਕੇ ਬੈਠੇ ਰਹੀਏ ਤੇ ਕਾਂਗਰਸ ਦੇ ਐਮਐਲਏ ਪੂਰੇ ਕਰੀਏ, ਇਹ ਤਾਂ ਇਹਨਾਂ ਦਾ ਕੰਮ ਹੈ। ਜਿਹੜੇ ਮਾਮਲਿਆਂ ਨੂੰ ਲੈ ਕੇ, ਜਿਹੜੀਆਂ ਗੱਲਾਂ ਤੇ ਲੈ ਕੇ ਇਹ ਆਪ ਭਾਜਪਾ ਦੇ ਵਿਰੁੱਧ ਬਿਆਨਬਾਜ਼ੀ ਕਰਦੇ ਨੇ ਕਿ ਸਾਡੀ ਹਾਰਸ ਟ੍ਰੇਡਿੰਗ ਕਰਦੇ ਨੇ, ਇਹ ਸਾਡੇ ਐਮਐਲਏਜ਼ ਲੁਕਾਉਣੇ ਪੈਂਦੇ ਨੇ, ਰਾਜ ਸਭਾ ਦੀਆਂ ਵੋਟਾਂ ਵੇਲੇ ਅੱਡੇ ਸਾਰਾ ਕੁਝ ਹੁੰਦਾ, ਸਾਡੇ ਬੰਦੇ ਤੋੜ ਕੇ ਇਹਨਾਂ ਨੇ ਸਰਕਾਰਾਂ ਬਣਾ ਲਈਆਂ, ਉਹੀ ਕੰਮ ਤੁਸੀਂ ਪੰਜਾਬ 'ਚ ਕਰ ਰਹੇ ਹੋ। ਤੁਸੀਂ ਤੁਸੀਂ ਡੈਮੋਕ੍ਰੇਸੀ ਦੇ ਕਿੱਡੇ ਕਿੱਡੇ ਲੜਾਕੇ ਆ ਗਏ ਜਾਂ ਸਰਗਰਮ ਬੰਦੇ ਆ ਗਏ ਕਿ ਬਾਈ ਤੁਸੀਂ ਲੜ ਰਹੇ ਹੋ ਡੈਮੋਕ੍ਰੇਸੀ ਬਚਾਉਣ ਦੇ ਲਈ।
ਪਰ ਪ੍ਰਵੀਨ ਜੀ, ਮੈਨੂੰ ਇਹ 'ਚੋਂ ਇੱਕ ਹੋਰ ਨੁਕਤਾ ਵੀ ਲੱਗਦਾ।
ਜੀ।
ਇਸ ਸਮੇਂ ਕਾਂਗਰਸ 'ਚ ਪ੍ਰਧਾਨ ਦੀ ਰੇਸ ਚੱਲ ਰਹੀ ਹੈ।
ਹਾਂਜੀ ਹਾਂਜੀ।
ਉਸ ਰੇਸ ਦਾ ਮਤਲਬ ਅਖੀਰਲਾ ਨਿਬੇੜਾ ਇਹ ਹੋਣਾ ਕਿ ਇਹਨਾਂ 'ਚੋਂ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊ।
ਹੂੰ।
ਤੇ ਪ੍ਰਤਾਪ ਬਾਜਵਾ ਇਕੱਲੇ ਆਮ ਆਦਮੀ ਪਾਰਟੀ ਨੂੰ ਨਹੀਂ ਡਰਾ ਰਹੇ ਕਿ ਤੁਹਾਡੇ ਤੀਹ ਬੱਤੀ ਐਮਐਲਏ ਮੇਰੇ ਸੰਪਰਕ 'ਚ ਨੇ, ਉਹ ਆਪਣੀ ਹਾਈ ਕਮਾਂਡ ਨੂੰ ਵੀ ਦੱਸ ਰਹੇ ਨੇ ਕਿ ਮੇਰੇ ਕੋਲ ਆਪਣੇ ਉਮੀਦਵਾਰ ਹੈਗੇ ਨੇ।
ਹੂੰ ਹੂੰ। ਜੀ। ਹੂੰ ਹੂੰ ਹੂੰ।
ਸੋ ਮੈਨੂੰ ਇਹ ਇਹ ਵੀ ਲੱਗਦਾ ਉਧਰ ਵੀ ਦਬਾਅ ਦੀ ਨੀਤੀ ਹੈ ਕਿ ਮੇਰੇ ਕੋਲ ਤੀਹ ਮੌਜੂਦਾ ਐਮਐਲਏ ਦੇ ਨਾਲ ਸੰਪਰਕ ਹੈਗਾ, ਇਸ ਲਈ ਮੈਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਓ, ਮੈਨੂੰ ਪ੍ਰਧਾਨ ਬਣਾਓ।
ਹਾਂਜੀ।
ਮੈਨੂੰ ਲੱਗਦਾ ਕੁਛ ਅਜਿਹੀ ਗੇਮ ਵੀ ਖੇਡ ਰਹੇ।
ਹਾਂਜੀ ਬਿਲਕੁਲ, ਗੇਮ ਇਹ ਹੋ ਸਕਦਾ ਇਸ ਥਿਊਰੀ ਦੇ ਵਿੱਚ ਵੀ ਆਪਾਂ ਤੁਹਾਡੇ ਨਾਲ ਸਹਿਮਤ ਹੋ ਜਾਂਦੇ ਹਾਂ, ਕਿਉਂਕਿ ਜਿਹੜੀ ਸਿਆਸਤ ਆ ਉਹ ਇਕੱਲੇ ਵਿਰੋਧੀਆਂ ਨਾਲ ਥੋੜ੍ਹਾ ਹੁੰਦੀ ਹੈ, ਵਿਦਨ ਦਾ ਪਾਰਟੀ ਵੀ ਇੱਕ ਪੋਲਿਟਿਕਸ ਚੱਲਦੀ ਹੈ ਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ।
ਹਾਂ, ਚੱਲਦੀ ਹੈ।
ਪਰ ਇਹ ਰੌਲਾ ਇਹ ਵੀ ਜਿਹੜੇ ਤਰੀਕੇ ਦੇ ਨਾਲ ਉਹ ਕਹਿ ਰਹੇ ਸੀ ਬੜੇ ਹੁੱਬ ਕੇ ਕਿ ਮੈਂ ਬਈ ਪੰਤਾਲੀ ਸਾਲ ਹੋ ਗਏ ਸਿਆਸਤ ਦੇ ਵਿੱਚ ਆ, ਪੰਤਾਲੀ ਸਾਲਾਂ ਦੇ ਤਜਰਬੇ ਦੇ ਵਿੱਚੋਂ ਉਹ ਨਹੀਂ ਦਿਖਦਾ ਕਿ ਉਹ as a leader of opposition ਗੱਲ ਕਰ ਰਹੇ ਨੇ। ਇੱਕ ਘਾਗ ਸਿਆਸਤਦਾਨ ਵਾਂਗੂ ਜਿਹੜੀਆਂ ਉਹ ਗੱਲਾਂ ਕਰਦੇ ਨੇ, ਜਿਵੇਂ badal ਸਾਹਿਬ ਗੱਲਾਂ ਕਰਦੇ ਹੁੰਦੇ ਸੀ, ਉਸ ਤਰੀਕੇ ਦੀਆਂ ਗੱਲਾਂ ਕਰ ਜਿਹੜੀਆਂ ਨੇ ਉਹ ਕਰ ਰਹੇ ਨੇ।